ਇੱਕ University ਦੇ ਆ ਜਿਹੜੇ
University ਦੇ
ਆਉਂਦੇ ਜਾਂਦੇ ਸਾਹ ਤੇ ਲੱਗੇ ਹੋਏ ਨੇ।
ਹਾਂਜੀ।
ਆਉਂਦੇ ਜਾਂਦੇ ਰਾਹ ਤੇ ਲੱਗੇ ਹੋਏ ਨੇ।
ਹਾਂਜੀ।
ਜਿਸ ਤਰ੍ਹਾਂ ਸੱਜਣ ਸਾਹ ਤੇ ਲੱਗੇ ਹੋਏ ਨੇ, ਤੇ ਇੱਕ ਲੱਗੇ ਉਹ ਕਾਲੀ ਕਾਲੀ ਸ਼ੈ ਉੱਤੇ, ਤੇ ਇੱਕ ਯੂਨੀ ਦੀ ਚਾਹ ਤੇ ਲੱਗੇ ਹੋਏ ਨੇ।
ਕੀ ਬਾਤ ਹੈ! ਹੋਰ ਵੀ ਸ਼ਾਇਰ ਕਹਿੰਦੇ, ਸ਼ਾਇਰ ਬੜੇ ਬਣਦੇ ਜਾ ਰਹੇ ਨੇ, ਇਹਨਾਂ ਨੂੰ ਲੱਗਦਾ ਕੁੜੀਆਂ ਜਲਦੀ ਇਹਨਾਂ ਵੱਲ ਅਟਰੈਕਟ ਹੁੰਦੀਆਂ। ਕੌਣ ਸ਼ਾਇਰੀ ਸੁਣਾਊਗਾ ਜੀ? ਕੀ ਨਾਮ ਵੀਰ ਜੀ ਤੁਹਾਡਾ?
ਦੀਪ।
ਆਪਣੀ ਇੰਗਲਿਸ਼ ਚ ਇੰਟਰੋਡਕਸ਼ਨ ਦਿਓ।
My name is Deep. I am very good boy. Thank you. I am in ਹੁਣੇ ਅੰਦਰੋਂ ਆਇਆ। ਤੇ ਸ਼ਾਇਰੀ ਸੁਣੋ। ਬਿਨ ਮੰਗਿਆ ਉਹ ਮਿਲ ਜੇ ਜੇ, ਪੱਤਝੜ ਵਿੱਚ ਫੁੱਲ ਖਿਲ ਜੇ ਜੇ, ਤੇ ਸਭ ਕੁਝ ਸੋਹਣਾ ਹੋ ਜਾਊਗਾ, ਤੇ ਸਭ ਕੁਝ ਸੋਹਣਾ ਹੋ ਜਾਊਗਾ, ਜੇ ਮੂੰਹੋਂ ਬੋਲਦੇ ਦੀਪ, ਤੁਹਾਡੇ ਬਿਨ ਮੇਰਾ ਸਰਦਾ ਨਹੀਂ ਜੇ। ਧੰਨਵਾਦ ਜੀ।
ਇੱਕ ਹੋਰ ਹੋ ਜੀ, ਇੱਕ ਹੋਰ ਹੋ ਜੀ।
ਇੱਕ ਹੋਰ।
ਰੈਪ ਕੋਈ ਨਹੀਂ, ਇਸ ਤਰ੍ਹਾਂ ਹੀ ਸੁਣਾ ਦਿਓ।
ਬੀਟ ਲਾਉਣੀ ਪੈਣੀ ਵੀਰੇ।
ਇਸ ਤਰ੍ਹਾਂ ਨਾਲ ਲਾ ਦੇਣੀ ਬੀਟ।
ਬੀਟ ਲਾ ਲਾਂਗੇ ਜੀ।
ਇਹ ਚੜ ਜਾਣਾ ਇਹਨਾਂ ਪਾ ਦੇਣੀ।
ਇੱਥੇ ਚੜ ਜਾਣਾ ਭਰਾਵਾ, ਕੀ ਕਹੀਏ।
ਥੋੜੀਆਂ ਗੱਲਾਂ ਨਾਲ ਸੁਣਾ ਦਿੰਦੇ ਆਪਾਂ। ਕਹਿੰਦਾ, ਕਿਰਪਾ ਬਾਬੇ ਦੀ ਗੁੱਡੀ ਹੋਈ ਜਾਂਦੀ ਆਪਿਆ, ਕਿੱਥੇ ਨੇ ਛਲਾਰੂ ਕਹਿੰਦੇ ਇਹਦਾ ਕੰਮ ਠਾਪਿਆ, ਗੌਰ ਕਰ ਸੁਣੀ ਗੱਲ ਕਰੂੰ ਤੇਰੇ ਪੱਖ ਦੀ, ਸਹੇਲੀ ਸਮਝਾਲਾ ਅੱਖ ਮੇਰੇ ਉੱਤੇ ਰੱਖਦੀ। Thank you. ਕੀਤਾ ਗਿਆ।
ਇੱਕ ਯਾਰਾਂ ਦਾ ਟੋਲਾ ਹੁੰਦਾ ਨਾ ਜਿਹੜਾ ਵਾਹਵਾ ਹੀ ਰੌਣਕੀ ਹੁੰਦਾ, ਪਰ ਐਂਡ ਤੇ ਇੱਕ ਨਾ ਇੱਕ ਕਿਤੇ ਕਹਿੰਦੇ ਨੇ ਭੋਰਤੀ ਉਹ ਕਰ ਦਿੰਦਾ। ਇਹਨਾਂ ਚੋਂ ਕਿਹੜਾ?
ਆਹ ਵੇਖੋ, ਇੱਧਰ ਆ। ਇਹਦੀ ਮੰਮੀ ਨੇ ਸ਼ੈਂਪੂ ਦਿੱਤਾ ਤੇ ਹਾਰਪਿਕ ਨਾਲ ਸਿਰ ਧੋਇਆ ਤੇ ਵਾਲ ਝੜ ਗਏ ਜੇ।
ਚੰਗੇ ਵਕਤ ਵੀ ਆਉਣੇ, ਫਿਕਰਾਂ ਛੱਡ ਮਨਾ, ਇਹੀ ਸੋਚ ਕੇ ਮਾੜਾ ਵਕਤ ਗੁਜ਼ਾਰੀਦਾ। ਤੇ ਇੱਕ ਖੁਸ਼ ਰੱਖਣੇ ਮਾਪੇ ਤੇ ਦੂਜੀ ਤੂੰ, ਇੱਕ ਖੁਸ਼ ਰੱਖਣੇ ਮਾਪੇ ਤੇ ਦੂਜੀ ਤੂੰ, ਮੈਂ ਠੇਕਾ ਨਹੀਂ ਚੱਕਿਆ ਦੁਨੀਆ ਸਾਰੀ ਦਾ। ਇੱਕ University ਦੇ ਆ ਜਿਹੜੇ
University ਦੇ
ਆਉਂਦੇ ਜਾਂਦੇ ਸਾਹ ਤੇ ਲੱਗੇ ਹੋਏ ਨੇ।
ਹਾਂਜੀ।
ਆਉਂਦੇ ਜਾਂਦੇ ਰਾਹ ਤੇ ਲੱਗੇ ਹੋਏ ਨੇ।
ਹਾਂਜੀ।
ਜਿਸ ਤਰ੍ਹਾਂ ਸੱਜਣ ਸਾਹ ਤੇ ਲੱਗੇ ਹੋਏ ਨੇ, ਤੇ ਇੱਕ ਲੱਗੇ ਉਹ ਕਾਲੀ ਕਾਲੀ ਸ਼ੈ ਉੱਤੇ, ਤੇ ਇੱਕ ਯੂਨੀ ਦੀ ਚਾਹ ਤੇ ਲੱਗੇ ਹੋਏ ਨੇ।
ਕੀ ਬਾਤ ਹੈ! ਹੋਰ ਵੀ ਸ਼ਾਇਰ ਕਹਿੰਦੇ, ਸ਼ਾਇਰ ਬੜੇ ਬਣਦੇ ਜਾ ਰਹੇ ਨੇ, ਇਹਨਾਂ ਨੂੰ ਲੱਗਦਾ ਕੁੜੀਆਂ ਜਲਦੀ ਇਹਨਾਂ ਵੱਲ ਅਟਰੈਕਟ ਹੁੰਦੀਆਂ। ਕੌਣ ਸ਼ਾਇਰੀ ਸੁਣਾਊਗਾ ਜੀ? ਕੀ ਨਾਮ ਵੀਰ ਜੀ ਤੁਹਾਡਾ?
ਦੀਪ।
ਆਪਣੀ ਇੰਗਲਿਸ਼ ਚ ਇੰਟਰੋਡਕਸ਼ਨ ਦਿਓ।
My name is Deep. I am very good boy. Thank you. I am in ਹੁਣੇ ਅੰਦਰੋਂ ਆਇਆ। ਤੇ ਸ਼ਾਇਰੀ ਸੁਣੋ। ਬਿਨ ਮੰਗਿਆ ਉਹ ਮਿਲ ਜੇ ਜੇ, ਪੱਤਝੜ ਵਿੱਚ ਫੁੱਲ ਖਿਲ ਜੇ ਜੇ, ਤੇ ਸਭ ਕੁਝ ਸੋਹਣਾ ਹੋ ਜਾਊਗਾ, ਤੇ ਸਭ ਕੁਝ ਸੋਹਣਾ ਹੋ ਜਾਊਗਾ, ਜੇ ਮੂੰਹੋਂ ਬੋਲਦੇ ਦੀਪ, ਤੁਹਾਡੇ ਬਿਨ ਮੇਰਾ ਸਰਦਾ ਨਹੀਂ ਜੇ। ਧੰਨਵਾਦ ਜੀ।
ਇੱਕ ਹੋਰ ਹੋ ਜੀ, ਇੱਕ ਹੋਰ ਹੋ ਜੀ।
ਇੱਕ ਹੋਰ।
ਰੈਪ ਕੋਈ ਨਹੀਂ, ਇਸ ਤਰ੍ਹਾਂ ਹੀ ਸੁਣਾ ਦਿਓ।
ਬੀਟ ਲਾਉਣੀ ਪੈਣੀ ਵੀਰੇ।
ਇਸ ਤਰ੍ਹਾਂ ਨਾਲ ਲਾ ਦੇਣੀ ਬੀਟ।
ਬੀਟ ਲਾ ਲਾਂਗੇ ਜੀ।
ਇਹ ਚੜ ਜਾਣਾ ਇਹਨਾਂ ਪਾ ਦੇਣੀ।
ਇੱਥੇ ਚੜ ਜਾਣਾ ਭਰਾਵਾ, ਕੀ ਕਹੀਏ।
ਥੋੜੀਆਂ ਗੱਲਾਂ ਨਾਲ ਸੁਣਾ ਦਿੰਦੇ ਆਪਾਂ। ਕਹਿੰਦਾ, ਕਿਰਪਾ ਬਾਬੇ ਦੀ ਗੁੱਡੀ ਹੋਈ ਜਾਂਦੀ ਆਪਿਆ, ਕਿੱਥੇ ਨੇ ਛਲਾਰੂ ਕਹਿੰਦੇ ਇਹਦਾ ਕੰਮ ਠਾਪਿਆ, ਗੌਰ ਕਰ ਸੁਣੀ ਗੱਲ ਕਰੂੰ ਤੇਰੇ ਪੱਖ ਦੀ, ਸਹੇਲੀ ਸਮਝਾਲਾ ਅੱਖ ਮੇਰੇ ਉੱਤੇ ਰੱਖਦੀ। Thank you. ਕੀਤਾ ਗਿਆ।
ਇੱਕ ਯਾਰਾਂ ਦਾ ਟੋਲਾ ਹੁੰਦਾ ਨਾ ਜਿਹੜਾ ਵਾਹਵਾ ਹੀ ਰੌਣਕੀ ਹੁੰਦਾ, ਪਰ ਐਂਡ ਤੇ ਇੱਕ ਨਾ ਇੱਕ ਕਿਤੇ ਕਹਿੰਦੇ ਨੇ ਭੋਰਤੀ ਉਹ ਕਰ ਦਿੰਦਾ। ਇਹਨਾਂ ਚੋਂ ਕਿਹੜਾ?
ਆਹ ਵੇਖੋ, ਇੱਧਰ ਆ। ਇਹਦੀ ਮੰਮੀ ਨੇ ਸ਼ੈਂਪੂ ਦਿੱਤਾ ਤੇ ਹਾਰਪਿਕ ਨਾਲ ਸਿਰ ਧੋਇਆ ਤੇ ਵਾਲ ਝੜ ਗਏ ਜੇ।
ਚੰਗੇ ਵਕਤ ਵੀ ਆਉਣੇ, ਫਿਕਰਾਂ ਛੱਡ ਮਨਾ, ਇਹੀ ਸੋਚ ਕੇ ਮਾੜਾ ਵਕਤ ਗੁਜ਼ਾਰੀਦਾ।
ਆਏ ਹੋਏ।
ਤੇ ਇੱਕ ਖੁਸ਼ ਰੱਖਣੇ ਮਾਪੇ ਤੇ ਦੂਜੀ ਤੂੰ, ਇੱਕ ਖੁਸ਼ ਰੱਖਣੇ ਮਾਪੇ ਤੇ ਦੂਜੀ ਤੂੰ, ਮੈਂ ਠੇਕਾ ਨਹੀਂ ਚੱਕਿਆ ਦੁਨੀਆ ਸਾਰੀ ਦਾ।
ਕੀ ਬਾਤ ਹੈ।